ਪੰਚਰਤਨ ਮੰਦਿਰ ਦੁਸ਼ਹਿਰਾ ਕਮੇਟੀ ਵੱਲੋਂ 2 ਦਸੰਬਰ ਨੂੰ ਦੁਸ਼ਹਿਰੇ ਦਾ ਪਰਵ ਦਾਣਾ ਮੰਡੀ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸ ਦੇ ਤਹਿਤ ਹੀ ਮੰਦਿਰ ਕਮੇਟੀ ਦੇ ਮੈਂਬਰਾਂ ਨੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨਾਲ ਮੀਟਿੰਗ ਕੀਤੀ ਅਤੇ ਦੁਸ਼ਹਿਰੇ ਦੀਆਂ ਤਿਆਰੀਆਂ ਬਾਰੇ ਵਿਚਾਰ ਵਟਾਂਦਰੇ ਕੀਤੇ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਆਖਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੰਚਰਤਨ ਮੰਦਿਰ ਵੱਲੋਂ ਦੁਸ਼ਹਿਰੇ ਦਾ ਪਰਵ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸ ਮੌਕੇ ਪੰਚਰਤਨ ਕ੍ਰਿਸ਼ਨ ਮੰਦਿਰ ਨਾਰਾਇਣਗੜ੍ਹ ਛੇਹਰਟਾ ਦੇ ਚੇਅਰਮੈਨ ਪਰਸ਼ੋਤਮ ਪਾਲ, ਪ੍ਰਧਾਨ ਤਰਸੇਮ ਲਾਲ, ਭੁਪਿੰਦਰ ਸ਼ਰਮਾ, ਸੁਸ਼ੀਲ ਕੁਮਾਰ, ਵਿਜੇ ਕੁਮਾਰ, ਪ੍ਰਦੀਪ ਕੁਮਾਰ, ਮੋਹਿਤ ਮਨੋਜ ਵੀ ਮੌਜੂਦ ਸਨ।
ਇਹ ਮੀਟਿੰਗ ਜਿਹੜੀ ਆ ਦਸਹਿਰੇ ਵਾਸਤੇ ਪੰਜ ਰਤਨਾ ਮੰਦਰ ਤੇ ਸਿਟੀਜ਼ਨ ਕੌਂਸਲ ਵੱਲੋਂ ਹਰ ਸਾਲ ਹੀ ਜਿਹੜਾ ਦਸਹਿਰਾ ਗਰਾਊਂਡ ਛੇਹਰਟੇ ਦਾਣਾ ਮੰਡੀ 'ਚ ਮਨਾਇਆ ਜਾਂਦਾ। ਸੋ ਅੱਜ ਉਹਦੇ ਵਾਸਤੇ ਮੀਟਿੰਗ ਕੀਤੀ ਹੈ। ਸਾਡੇ ਪ੍ਰਧਾਨ ਜੀ ਆਏ ਨੇ, ਜਨਰਲ ਸੈਕਟਰੀ ਨੇ, ਤਰਸੇਮ ਜੀ ਆਏ ਨੇ ਸਾਡੇ ਚੇਅਰਮੈਨ। ਸੋ ਅੱਜ ਇਹ ਸਾਰੇ ਆਏ ਨੇ ਮੰਦਰ ਕਮੇਟੀ ਵਾਲੇ। ਸੋ ਮੀਟਿੰਗ ਕੀਤੀ ਹੈ ਇਹਨਾਂ ਨੇ। ਸੋ ਮੈਂ ਸਮਝਦਾ ਇਹ ਇੱਕ ਪਵਿੱਤਰ ਤਿਉਹਾਰ ਹੈ ਦਸਹਿਰੇ ਦਾ, ਜਿਹੜਾ ਹਰ ਸਾਲ ਹੀ ਮਨਾਇਆ ਜਾਂਦਾ। ਸੋ ਹੁਣ ਹੀ ਬੜੀ ਖੁਸ਼ੀਆਂ ਤੇ ਸ਼ਰਧਾ ਨਾਲ ਉੱਥੇ ਮਨਾਇਆ ਜਾਣਾ। ਸੋ ਉਹਦੇ ਵਾਸਤੇ ਅੱਜ ਮੀਟਿੰਗ ਕੀਤੀ।
ਐਤਕਾਂ ਜੀ ਪੰਚ ਰਤਨ ਸ਼੍ਰੀ ਕ੍ਰਿਸ਼ਨਾ ਮੰਦਰ ਕਮੇਟੀ ਵੱਲੋਂ ਸੋਨੀ ਸਾਹਿਬ ਦੀ ਰਹਿਨੁਮਾਈ ਹੇਠ 2 ਅਕਤੂਬਰ ਨੂੰ ਦਾਣਾ ਮੰਡੀ ਦੁਸਹਿਰਾ ਮਨਾਇਆ ਜਾ ਰਿਹਾ। ਉਹਦੀ ਸਰਪ੍ਰਸਤੀ ਸ੍ਰੀ ਓਮ ਪ੍ਰਕਾਸ਼ ਜੀ ਸੋਨੀ ਕਰਨਗੇ ਤੇ ਸਾਰੇ ਇਲਾਕੇ ਨਿਵਾਸੀਆਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਔਰ ਪ੍ਰਭੂ ਦੇ ਗੁਣ ਗਾਣ।